ਕਹਿੰਦੀ Binder bebe jaggo group ਵਾਲਿਆਂ ਨੇ ਵੀ ਆਉਣਾ ਆ, ਕਹਿੰਦੀ ਨਾਨਕਿਆਂ ਨੇ ਵੀ ਆਉਣਾ।
ਅੱਛਾ। ਨਾਨਕਿਆਂ ਨੇ ਆਉਣਾ।
ਐਂ ਐਂ ਜੇ ਕਰਕੇ ਤੁਰਦੀ ਐ ਭੈਣੇ, ਐਂ ਜੇ ਕਰਕੇ। ਕਹਿੰਦੀ Binder bebe jaggo group ਨੇ ਵੀ ਆਉਣਾ, ਨਾਨਕਿਆਂ ਨੇ ਵੀ ਆਉਣਾ, ਦਾਦਕਿਆਂ ਨੇ ਵੀ ਆਉਣਾ।
ਅੱਛਾ, ਫੇਰ?
ਕਹਿੰਦੀ ਮੈਂ ਤਾਂ ਸੋਹਣੇ ਸੋਹਣੇ ਜਿਹੇ ਕੱਪੜੇ ਲੈ ਕੇ ਜਾਣੇ ਨੇ ਉਹਨਾਂ ਖਾਤਰ। ਨਹੀਂ, ਆਹ ਸੂਟ ਮੈਨੂੰ ਉਹਨੇ ਲੈ ਕੇ ਦਿੱਤਾ ਭੈਣੇ।
ਅੱਛਾ।
ਕਹਿੰਦੀ ਹਾਂ, ਮੋਰਨੀ ਦੇ ਵੱਡੇ ਤੋਤੇ ਨੇ।
ਅੱਛਾ,
ਨੀ ਤੋਤੇ ਵਾਲਾ।
ਕਹਿੰਦੀ ਬੇਬੇ, ਕਹਿੰਦੀ ਤੂੰ ਤੋਤੇ ਹੀ ਉਡਾਉਂਦੀ ਫਿਰਨਾ ਵਿਆਹ ਦੇ ਵਿੱਚ।
ਅੱਛਾ।
ਮੈਂ ਕਿਹਾ ਚੱਲ ਕੁੜੇ ਠੀਕ ਆ। ਭੈਣੇ ਜਾ ਵੜੀ ਨਾਭੇ।
ਅੱਛਾ।
ਨੀ ਘੱਗਰਾ ਪਾ ਗਈ ਕਾਲਾ।
ਨੀ ਘੱਗਰਾ ਪਾ ਗਈ ਕਾਲਾ।
ਨੀ ਘੁੰਗਰੂਆਂ ਵਾਲਾ ਨਾਲਾ।
ਨੀ ਘੁੰਗਰੂਆਂ ਵਾਲਾ ਨਾਲਾ।
ਨੀ ਜਦ ਉਤਰੀ ਇੱਥੇ ਬੱਸ ਸਟੈਂਡ ਤੇ ਕਰਦੀ ਫਿਰੇ
ਛੰਨ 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 ਛੰਨ।
ਨੀ ਰੱਬ ਵੀ ਕਰੇ
ਧੰਨ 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 ਧੰਨ।
ਨੀ ਜਦ ਗਈ ਭੈਣੇ ਬਜਾਜੀ ਦੁਕਾਨ ਤੇ।
ਅੱਛਾ।
ਨੀ ਕੱਪੜਿਆਂ ਵਾਲੀ ਦੁਕਾਨ ਤੇ ਗਈ।
ਅੱਛਾ।
ਕਹਿੰਦੀ ਵੇ ਭਾਈ, ਸੋਹਣੇ ਸੋਹਣੇ ਜਿਹੇ ਸੂਟ ਪਾੜ ਦੇ।
ਅੱਛਾ।
ਨੀ ਜਦ ਸਾਣ ਸਾਣ ਹੋਈ।
ਅੱਛਾ।
ਕੱਪੜੇ ਵਾਲੇ ਨੇ ਭੈਣ ਕੈਂਚੀ ਸੜਤੀ।
ਅੱਛਾ।
ਬੀਬੀ ਤੁਮ ਵੀ ਕੱਲੇ,
ਬੀਬੀ ਹਮ ਵੀ ਕੱਲੇ,
ਬੀਬੀ ਤੁਮ ਵੀ ਕੱਲੇ,
ਬੀਬੀ ਹਮ ਵੀ ਕੱਲੇ,
ਤੇਰਾ
ਮੇਰੀ ਕੈਂਚੀ ਨਾ ਚੱਲੇ, ਤੇਰਾ ਦੇਖ ਛਣਕਦਾ ਨਾਲਾ ਮੇਰੀ ਕੈਂਚੀ ਨਾ ਚੱਲੇ, ਤੇਰਾ ਦੇਖ ਛਣਕਦਾ ਨਾਲਾ ਮੇਰੀ ਕੈਂਚੀ ਨਾ ਚੱਲੇ, ਤੇਰਾ ਦੇਖ ਛਣਕਦਾ ਨਾਲਾ ਮੇਰੀ ਕੈਂਚੀ ਨਾ ਚੱਲੇ।
ਹੋਇਆ ਕੀ? ਨੀ ਉਹ ਤਾਂ ਨਿਕਲਿਆ ਹੀ ਬਾਹਰ।
ਅੱਛਾ।
ਦੁਕਾਨ ਤੋਂ ਕਹਿੰਦੀ ਹੈਲੋ ਰਿਕਸ਼ਾ।
Hello rickshaw.
ਨੀ ਨਾਲੇ ਫੇਰ ਆਇਆ ਕਰ ਕਰ ਤੁਰੇ, ਐਂ ਕਰ ਕਰ ਤੁਰੇ। ਕਹਿੰਦੀ ਹੈਲੋ, ਇੱਕ ਮਿੰਟ, ਇੱਕ ਮਿੰਟ, ਮਾੜਾ ਜਿਹਾ ਤਮਾਸ਼ੇ ਨੂੰ ਵਧੀਆ ਪਾ ਲਾ, ਥੋੜੇ ਘੇਰੇ ਨੂੰ ਖੁੱਲਾ ਕਰ ਲਓ। ਕਹਿੰਦੇ ਨਿਕਲੀ ਬਾਹਰ, ਕਹਿੰਦੀ ਹੈਲੋ ਰਿਕਸ਼ਾ।
ਕਹਿੰਦੀ ਹੈਲੋ ਰਿਕਸ਼ਾ।
ਉਹ ਕਹਿੰਦਾ ਵੀਰ ਭਾਈ ਮੇਰੀ ਗੱਲ ਸੁਣ।
ਅੱਛਾ।
ਹੈਲੋ ਰਿਕਸ਼ਾ ਕੀ ਹੁੰਦਾ? ਰਿਕਸ਼ੇ ਵਾਲਾ ਵੀਰ ਹੁੰਦਾ, ਰਿਕਸ਼ੇ ਵਾਲਾ ਭਾਈ ਹੁੰਦਾ ਆ। ਕਹਿੰਦੀ ਮੇਰੀ ਗੱਲ ਸੁਣ ਤੂੰ, ਕਹਿੰਦਾ ਤੂੰ ਪੜ੍ਹੀ ਲਿਖੀ ਲੱਗਦੇ ਬੀਬੀ, ਥੋੜਾ ਜਿਹਾ ਮਤਲਬ ਹਿਸਾਬ ਨਾਲ ਬੋਲ।
ਪੜ੍ਹੀ ਲਿਖੀ।
ਕਹਿੰਦੀ ਬਈ ਮੇਰੀ ਗੱਲ ਸੁਣ, ਚੁੱਪ ਕਰਕੇ ਕੋਤਵਾਲੀ ਨੂੰ ਚੱਲ।
ਅੱਛਾ।
ਕਹਿੰਦਾ ਬੈਠ ਬੀਬੀ ਰਿਕਸ਼ੇ ਤੇ, ਬੈਠ ਬੀਬੀ ਰਿਕਸ਼ੇ ਤੇ, ਬੈਠ ਬੀਬੀ ਰਿਕਸ਼ੇ ਤੇ,
ਹੱਥ ਪਾ ਲੈ ਕੱਸ ਕੇ, ਹੱਥ ਪਾ ਲੈ ਕੱਸ ਕੇ, ਹੱਥ ਪਾ ਲੈ ਕੱਸ ਕੇ, ਹੱਥ ਪਾ ਲੈ ਕੱਸ ਕੇ।
ਉਹਨੇ ਵੀ ਮਾਰੀ ਬ੍ਰੇਕ। ਕਹਿੰਦਾ ਬੀਬੀ ਤੁਮ ਵੀ ਕੱਲੇ,
ਬੀਬੀ ਹਮ ਵੀ ਕੱਲੇ,
ਬੀਬੀ ਤੁਮ ਵੀ ਕੱਲੇ,
ਬੀਬੀ ਹਮ ਵੀ ਕੱਲੇ,
ਤੇਰਾ ਦੇਖ ਛਣਕਦਾ ਨਾਲਾ,
ਤੇਰਾ ਦੇਖ ਛਣਕਦਾ ਨਾਲਾ,
ਤੇਰਾ ਦੇਖ ਛਣਕਦਾ ਨਾਲਾ,
ਤੇਰਾ ਦੇਖ ਛਣਕਦਾ ਨਾਲਾ,
ਤੇਰਾ ਦੇਖ ਛਣਕਦਾ ਨਾਲਾ, ਮੇਰਾ ਰਿਕਸ਼ਾ ਨਾ ਚੱਲੇ,
ਤੇਰਾ ਦੇਖ ਛਣਕਦਾ ਨਾਲਾ ਮੇਰਾ ਰਿਕਸ਼ਾ ਨਾ ਚੱਲੇ, ਤੇਰਾ ਦੇਖ ਛਣਕਦਾ ਨਾਲਾ ਮੇਰਾ ਰਿਕਸ਼ਾ ਨਾ ਚੱਲੇ, ਤੇਰਾ ਦੇਖ ਛਣਕਦਾ ਨਾਲਾ ਮੇਰਾ ਰਿਕਸ਼ਾ ਨਾ ਚੱਲੇ।
ਨੀ ਭੈਣੇ ਜਦ ਗਈ ਨਾਭੇ ਕੋਤਵਾਲੀ ਚ।
ਅੱਛਾ।
ਨੀ ਗਾਹਾਂ ਸਾਡੇ ਵਾਲਾ ਗੁਰਬਾਜ ਬੈਠਾ ਮੂਹਰੇ ਭੈਣੇ।
ਗੁਰਬਾਜ ਬੈਠਾ ਸੀ।
ਹਾਂ।